ਚਾਂਦੀ ਨੇ ਇਤਿਹਾਸ ਰਚਿਆ। ਜੀ ਹਾਂ, ਦੱਸਦਾ ਹਾਂ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਨੂੰ ਲੈ ਕੇ ਨਵੇਂ ਅੰਕੜੇ ਜਿਹੜੇ ਸਾਹਮਣੇ ਆ ਰਹੇ ਨੇ ਤੇ ਜਿਹੜੇ ਲੋਕ ਸੋਨਾ ਚਾਂਦੀ ਖਰੀਦਣ ਦੇ ਚਾਹਵਾਨ ਨੇ, ਉਹਨਾਂ ਦੇ ਲਈ ਇਹ ਖਬਰ ਬੇहद ਖਾਸ ਹੈ। ਚਾਂਦੀ ਦੀਆਂ ਕੀਮਤਾਂ ਨੇ ਬੀਤੇ ਦਿਨ ਇਤਿਹਾਸ ਰਚ ਦਿੱਤਾ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਚਾਂਦੀ ਦੀਆਂ ਕੀਮਤਾਂ ਪਹਿਲੀ ਵਾਰ ਸੌ ਡਾਲਰ ਪ੍ਰਤੀ ਔਂਸ ਨੂੰ ਪਾਰ ਕਰ ਗਈਆਂ। ਜੀ ਹਾਂ, ਲਗਾਤਾਰ ਰਿਕਾਰਡ ਕਾਇਮ ਕਰ ਰਹੀ ਚਾਂਦੀ ਨੂੰ ਸ਼ੰਘਾਈ ਤੋਂ ਲੈ ਕੇ ਨਿਊਯਾਰਕ ਤੱਕ ਪ੍ਰਚੂਨ ਖਰੀਦਦਾਰੀ ਦਾ ਮਜ਼ਬੂਤ ਸਮਰਥਨ ਮਿਲ ਰਿਹਾ ਹੈ। ਸੁਰੱਖਿਅਤ ਨਿਵੇਸ਼ ਵਜੋਂ ਵੱਧਦੀ ਮੰਗ ਨੇ ਵੀ ਇਸ ਦੀਆਂ ਕੀਮਤਾਂ ਨੂੰ ਨਵੀਆਂ ਉਚਾਈਆਂ ਤੇ ਪਹੁੰਚਾ ਦਿੱਤਾ ਹੈ। ਦੱਸ ਦਈਏ, ਸ਼ੁੱਕਰਵਾਰ ਤੇਈ ਜਨਵਰੀ ਨੂੰ ਸਪੌਟ Silver ਚਾਰ ਦਸ਼ਮਲਵ ਦੋ ਪਰਸੈਂਟ ਵੱਧ ਕੇ ਸੌ ਦਸ਼ਮਲਵ ਉਨੱਤੀ ਡਾਲਰ ਪ੍ਰਤੀ ਔਂਸ ਹੋ ਗਿਆ ਤੇ ਇਸ ਦੇ ਨਾਲ ਦੋ ਹਜ਼ਾਰ ਛੱਬੀ ਵਿੱਚ ਹੁਣ ਤੱਕ ਚਾਂਦੀ ਦੀ ਰਿਟਰਨ ਲਗਭਗ ਚਾਲੀ ਪਰਸੈਂਟ ਤੱਕ ਪਹੁੰਚ ਗਈ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਪੱਚੀ ਵਿੱਚ ਵੀ ਚਾਂਦੀ ਨੇ ਨਿਵੇਸ਼ਕਾਂ ਨੂੰ ਜਿਹੜਾ ਹੈਰਾਨ ਕਰਕੇ ਹੋਏ ਪ੍ਰਭਾਵਸ਼ਾਲੀ ਰਿਟਰਨ ਦਿੱਤਾ, ਭਾਵ ਇਸ ਦੀ ਕੀਮਤ ਦੁੱਗਣੀ ਤੋਂ ਵੀ ਵੱਧ ਹੋ ਗਈ ਹੈ। ਸੋਨੇ ਨੇ ਵੀ ਉਸੇ ਦਿਨ ਇੱਕ ਮਹੱਤਵਪੂਰਨ ਵਾਧਾ ਦੇਖਿਆ। ਸੋਨੇ ਦੀਆਂ ਕੀਮਤਾਂ ਪੰਜ ਹਜ਼ਾਰ ਡਾਲਰ ਪ੍ਰਤੀ ਔਂਸ ਦੇ ਨੇੜੇ ਪਹੁੰਚ ਗਈਆਂ ਹਨ ਅਤੇ ਪਹਿਲੀ ਵਾਰ ਇਸ ਇਤਿਹਾਸਕ ਪੱਧਰ ਨੂੰ ਛੂਹਣ ਦੇ ਬਹੁਤ ਨੇੜੇ ਆਈਆਂ। ਡੋਨਾਲਡ ਟਰੰਪ ਦੇ ਅਮਰੀਕੀ ਰਾਸ਼ਟਰਪਤੀ ਵਜੋਂ ਦੂਜੇ ਕਾਰਜਕਾਲ ਤੋਂ ਬਾਅਦ ਸੋਨਾ ਅਤੇ ਚਾਂਦੀ ਵਿੱਚ ਤੇਜ਼ੀ ਨਾਲ ਰੁਝਾਨ ਰਿਹਾ ਹੈ। ਵਿਸ਼ਵ ਅਰਥ ਵਿਵਸਥਾ ਵਿੱਚ ਵੱਧਦੀ ਅਨਿਸ਼ਚਿਤਤਾ, ਟੈਰਿਫਾਂ ਤੋਂ ਪੈਦਾ ਹੋਣ ਵਾਲੀਆਂ ਵਪਾਰਕ ਰੁਕਾਵਟਾਂ, ਭੂ ਰਾਜਨੀਤਿਕ ਤਣਾਅ ਅਤੇ ਨਰਮ ਮੁਦਰਾ ਨੀਤੀ ਦੇ ਸੰਕੇਤਾਂ ਨੇ ਕੀਮਤੀ ਧਾਤਾਂ ਨੂੰ ਮਜ਼ਬੂਤੀ ਦਿੱਤੀ ਹੈ। ਅਮਰੀਕੀ ਟੈਰਿਫ ਦੇ ਪ੍ਰਭਾਵ ਦੇ ਡਰੋਂ ਨਿਊਯਾਰਕ ਵਿੱਚ ਚਾਂਦੀ ਵੇਚਣ ਦੀ ਜਲਦਬਾਜ਼ੀ ਦੇਖੀ ਗਈ। ਜੀ ਹਾਂ, ਇਹ ਵੀ ਦੱਸਣਯੋਗ ਹੈ ਕਿ ਜਿਸ ਕਾਰਨ ਪਿਛਲੇ ਅਕਤੂਬਰ ਵਿੱਚ ਲੰਡਨ ਦੇ ਬਾਜ਼ਾਰ ਵਿੱਚ ਕਮੀ ਆਈ। ਇਸ ਦਾ ਸਿੱਧਾ ਅਸਰ ਕੀਮਤਾਂ ਤੇ ਪਿਆ। ਅਮਰੀਕਾ ਅਤੇ ਯੂਰਪੀਅਨ ਯੂਨੀਅਨ ਵਿਚਕਾਰ ਵਿਗੜਦੇ ਸਬੰਧ, ਰੂਸ ਯੂਕਰੇਨ ਯੁੱਧ ਦੇ ਠੋਸ ਹੱਲ ਦੀ ਘਾਟ ਅਤੇ ਅਮਰੀਕੀ ਫੈਡਰਲ ਰਿਜ਼ਰਵ ਦੀ ਖੁਦਮੁਖਤਿਆਰੀ ਬਾਰੇ ਵਧਦੀਆਂ ਚਿੰਤਾਵਾਂ ਨੂੰ ਇਸ ਹਫ਼ਤੇ ਚਾਂਦੀ ਦੇ ਵਾਧੇ ਪਿੱਛੇ ਮੁੱਖ ਕਾਰਨ ਮੰਨਿਆ ਜਾਂਦਾ ਹੈ।